ਜਿਹੜੇ ਕਿਸਾਨ ਭਰਾਵਾਂ ਦੀਆਂ ਭਰਾਵੋ ਮੱਝਾਂ ਰਹਿੰਦੀਆਂ ਨਹੀਂ ਹੈਗੀਆਂ, ਬਾਰ-ਬਾਰ ਟੀਕਾ ਭਰਾ ਭਰਾ ਆਪਾਂ ਅੱਕ ਚੁੱਕੇ ਆ ਜਾਂ ਇਨਫੈਕਸ਼ਨ ਹੋ ਜਾਂਦੀ ਹੈ, ਡਾਕਟਰਾਂ ਅੰਤਾਂ ਦੇ ਪੈਸੇ ਲੈ ਜਾਂਦੇ ਨੇ ਪਰ ਫਿਰ ਵੀ ਪਸ਼ੂ ਰਹਿੰਦੇ ਨਹੀਂ ਹੈਗੇ, ਉਹ ਵੀਰਾਂ ਵਾਸਤੇ ਫਾਰਮੂਲਾ ਲੈ ਕੇ ਆਇਆ, ਨੋਟ ਕਰਕੇ ਰੱਖ ਲਿਓ। ਦਸ ਦਿਨਾਂ ਦਾ ਫਾਰਮੂਲਾ, ਉਦੋਂ ਬਾਅਦ ਕੇਰਾਂ ਟੀਕਾ ਭਰਾ ਦਿਓ, ਪਸ਼ੂ ਪਹਿਲੇ ਟੀਕੇ ਰਹੂਗਾ। ਚਾਹੇ ਕੋਈ ਝੋਟੀ ਹੈ ਚਾਹੇ ਕੋਈ ਗਾਂ ਗੀ, ਗਾਵਾਂ ਤੇ ਵੀ ਲਾਗੂ ਹੁੰਦਾ ਫਾਰਮੂਲਾ, ਮੱਝਾਂ ਤੇ ਵੀ ਹੁੰਦਾ ਹੈਗਾ। ਨੋਟ ਕਰ ਲਿਓ ਆਪਾਂ ਲੈਣਾ ਕੀ ਹੈ। ਨੰਬਰ ਇੱਕ ਤੇ ਜੀ ਆਪਾਂ ਧਾਗੇ ਵਾਲੀ ਮਿਸਰੀ ਲੈਣੀ ਹੈ, ਕਿਲੋ ਕਿਲੋ ਮਿਸਰੀ ਲੈ ਲਿਓ ਜਿਹਦੇ ਚੋਂ ਧਾਗਾ ਨਿਕਲਦਾ ਹੁੰਦਾ। ਅੱਧੀ ਪੌਣੀ ਇੱਕ ਕਿਲੋ ਲੈ ਲਿਓ ਤੁਸੀਂ ਫਟਕੜੀ, ਚਿੱਟੀ ਫਟਕੜੀ ਲੈਣੀ ਹੈ, ਆਮ ਹੀ ਪਸਾਰੀ ਦੀ ਦੁਕਾਨ ਤੋਂ ਮਿਲ ਜਾਂਦੀ ਹੈ। ਦੋਨੇ ਚੀਜ਼ਾਂ ਨੂੰ ਜਿਹੜਾ ਆਪਣਾ ਘੜਾ ਹੁੰਦਾ ਜੀ ਘਰੇ ਪਾਣੀ ਵਾਲਾ, ਉਹਨੂੰ ਅੱਧਾ ਕਰਕੇ ਦੋਨੇ ਚੀਜ਼ਾਂ ਫਟਕੜੀ ਤੇ ਆਪਣੀ ਮਿਸਰੀ, ਦੋਨੇ ਚੀਜ਼ਾਂ ਉਹਦੇ ਵਿੱਚ ਪਾ ਦਿਓ। ਉਦੋਂ ਬਾਅਦ ਰੱਖ ਦਿਓ ਉਹਨੂੰ ਢੱਕ ਕੇ, ਦੋ ਦਿਨ ਉਹਨੂੰ ਐਂ ਪਿਆ ਰਹਿਣ ਦਿਓ। ਉਦੋਂ ਬਾਅਦ ਤੁਸੀਂ ਉਹਦੇ ਚੋਂ ਇੱਕ ਗਲਾਸ ਪਾਣੀ ਦਾ ਸਵੇਰੇ, ਇੱਕ ਸ਼ਾਮ ਨੂੰ ਪਸ਼ੂ ਨੂੰ ਦੇਈ ਚੱਲਿਓ ਸਹੀ ਦਸ ਦਿਨ। ਉਦੋਂ ਬਾਅਦ ਪਸ਼ੂ ਦੇ ਟੀਕਾ ਭਰਾ ਦਿਓ, ਪਸ਼ੂ ਸੌ ਪਰਸੈਂਟ ਰਹੂਗਾ। ਬਹੁਤ ਤਕੜਾ ਫਾਰਮੂਲਾ ਜੀ, ਨਾ ਇਹਦੇ ਨਾਲ ਕੋਈ ਨੁਕਸਾਨ ਹੁੰਦਾ ਹੈਗਾ। ਜਿਹੜੀਆਂ ਆਪਾਂ ਹੋਰ ਚੀਜ਼ਾਂ ਦਿੰਦੇ ਆ ਉਹਨਾਂ ਨਾਲ ਪਸ਼ੂ ਦੁੱਧ ਘਟਾ ਜਾਂਦਾ, ਇਹਦੇ ਨਾਲ ਕੋਈ ਪਸ਼ੂ ਦੇ ਦੁੱਧ ਤੇ ਅਸਰ ਨਹੀਂ ਪੈਂਦਾ ਹੈਗਾ। ਵੀਡੀਓ ਨੂੰ ਕਰ ਦਿਓ ਜੀ ਸ਼ੇਅਰ, ਧੰਨਵਾਦ।